ਅਕਸਰ ਨਾ ਜਿਹੜੇ ਸੇਮ ਪ੍ਰੋਫੈਸ਼ਨ ਦੇ ਜਾਂ ਐਸਟ੍ਰੋਲੋਜਰਸ ਲੋਕ ਨੇ, ਜਿਨ੍ਹਾਂ ਦਾ ਕੰਮ ਬੇਸਿਕਲੀ ਉਪਾਏ ਨਗਾਂ ਤੋਂ ਕਰਵਾਉਣਾ ਜਾਂ ਕੁਝ ਹੋਰ ਸੁਜੈਸਟ ਕਰ ਦੇਣਾ ਜਾਂ ਵਾਸਤੂ ਕਰਵਾ ਦੇਣਾ ਹੈ, ਉਹਨਾਂ ਨੂੰ ਕਈ ਵਾਰ ਮੇਰੇ ਤੋਂ ਇੱਕ ਸ਼ਿਕਾਇਤ ਰਹਿੰਦੀ ਹੈ ਕਿ ਲੋਕ ਹੁਣ ਸਵਾਲ ਕਰਨ ਲੱਗੇ ਕਿ ਆਚਾਰਿਆ ਜੀ ਕਹਿੰਦੇ ਨੇ ਉਪਾਇਆਂ ਨਾਲ ਕੁਝ ਨਹੀਂ ਹੁੰਦਾ। ਫਿਰ ਲੋਕ ਬਹੁਤ ਸਾਰੇ ਕਮੈਂਟਸ ਕਰਦੇ ਨੇ, ਟੀਮ ਬਣਾ ਕੇ ਨੈਗੇਟਿਵ ਕਮੈਂਟਸ ਕਰ ਦਿੰਦੇ ਨੇ ਸ਼ੁਰੂ, ਕਿ ਜਦੋਂ ਤੁਹਾਡੇ ਤੋਂ ਕਈ ਵਾਰੀ ਐ ਹੁੰਦਾ ਹੈ, ਜਦੋਂ ਤੁਸੀਂ ਨਹੀਂ ਮੁਕਾਬਲਾ ਕਰ ਪਾਉਂਦੇ ਵਿਚਾਰਾਂ ਨਾਲ, ਫਿਰ ਥੋੜੀ ਜਿਹੀ ਕਨਫਲਿਕਟਸ ਵੱਧ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਮੈਂ ਉਸ ਵਿਸ਼ੇ ਤੇ ਵੀ ਸਾਰਿਆਂ ਦਾ ਸਵਾਗਤ ਕਰਦਾ, ਜਿਵੇਂ ਕੋਈ ਜਿਵੇਂ ਕਰ ਸਕਦਾ ਉਵੇਂ ਕਰਨਾ ਚਾਹੀਦਾ ਹੈ। ਬਟ ਨਾ ਮੈਂ ਕਦੇ ਕਿਸੇ ਚੀਜ਼ ਦੇ ਖਿਲਾਫ ਨਹੀਂ ਹੋਇਆ, ਖਿਲਾਫ ਮੈਂ ਕਦੇ ਨਗ ਦੇ ਵੀ ਨਹੀਂ ਹੋਇਆ, ਖਿਲਾਫ ਮੈਂ ਕਦੇ ਵਾਸਤੂ ਦੇ ਵੀ ਨਹੀਂ ਹੋਇਆ। ਮੇਰਾ ਮੰਨਣਾ ਬੇਸਿਕ ਜਾਂ ਇੱਕ ਗੱਲ ਇਹ ਹੈ ਕਿ ਕੋਈ ਵੀ ਚੀਜ਼ ਜੇ ਇਨਸਾਨੀ ਹੱਥ 'ਚ ਕਿਸਮਤ ਆ ਜਾਏ ਤਾਂ ਉਹ ਰੱਬ ਹੋ ਜਾਏਗਾ। ਮੈਂ ਕਹਿੰਦਾ ਕਿ ਭਗਵਾਨ ਕ੍ਰਿਸ਼ਨ ਜਾਣਦੇ ਸੀਗੇ ਕਿ ਯੁੱਧ ਹੋਣਾ ਹੈ, ਲੱਖਾਂ ਕਰੋੜਾਂ ਦੀ ਮ੍ਰਿਤੂ ਹੋਣੀ ਹੈ, ਉਹ ਉਹਨੂੰ ਟਾਲ ਨਹੀਂ ਸਕੇ, ਕੋਈ ਉਪਾਅ ਨਹੀਂ। ਇਹ ਕਰਮ ਦਾ ਅਧਿਕਾਰ ਹੈ। ਇਹ ਕਿਹਾ ਗਿਆ ਕਿ ਤੁਹਾਡਾ ਅਧਿਕਾਰ ਕਰਮ ਤੇ ਹੈ, ਉਪਾਅ ਤੇ ਨਹੀਂ। ਉਪਾਅ ਨਾ ਉਸ ਟਾਈਪ ਦਾ ਕਰਮ ਹੈ ਜਿਹੜਾ ਕਿ ਇਨਸਾਨ ਫਿਰ ਉਹਦੇ ਤੇ ਡਿਪੈਂਡੈਂਟ ਹੋ ਜਾਂਦਾ ਹੈ, ਨਾ ਕਿ ਕਰਮ ਦੇ ਉੱਤੇ। ਐਸਟ੍ਰੋਲੋਜੀ ਦਾ ਫਾਇਦਾ ਆਪਣੇ ਆਪ ਨੂੰ ਸਾਡੇ ਪੂਰਵ ਕਰਮ ਦੇ ਆਧਾਰ ਦੇ ਉੱਤੇ ਸਾਡੇ ਗ੍ਰਹਿ ਹੁੰਦੇ ਨੇ, ਗ੍ਰਹਿ ਦੇ ਆਧਾਰ ਤੇ ਸਾਡੇ ਕਰਮ ਹੁੰਦੇ ਨੇ। ਅਸੀਂ ਕਰਮ ਕਰਨ ਦੀ ਬਜਾਏ ਗ੍ਰਹਿ ਦੇ ਆਧਾਰ ਤੇ ਉਪਾਅ ਕਰਨ ਵਿੱਚ ਜ਼ੋਰ ਦੇਣ ਲੱਗ ਗਏ। ਉੱਥੇ ਹੀ ਐਸਟ੍ਰੋਲੋਜੀ ਤੇ ਬਾਕੀ ਸਾਇੰਸਸ ਜਿਹੜੀ ਹੈ ਖਰਾਬ ਹੋ ਗਈ। ਅੱਜ ਨਾ ਮੈਂ ਇਸ ਕਰਕੇ ਇੰਨੀ ਗੱਲ ਤੁਹਾਡੇ ਨਾਲ ਵਿਸਤਾਰ ਨਾਲ ਕਰ ਰਿਹਾ ਕਿ ਮੇਰਾ ਵਿਸ਼ਾ ਥੋੜਾ ਜਿਹਾ ਅੱਜ ਵਾਸਤੂ ਤੋਂ ਰਿਲੇਟਡ ਹੈ। ਵਾਸਤੂ ਬਹੁਤ ਵਾਰੀ ਪਹਿਲਾਂ ਵੀ ਗੱਲ ਹੋਈ ਹੈ। ਵਾਸਤੂ ਇੱਕ ਵੈਦਿਕ ਐਸਟ੍ਰੋਲੋਜੀ ਦਾ ਹੀ ਇੱਕ ਪਾਰਟ ਹੈ। ਵੈਦਿਕ ਐਸਟ੍ਰੋਲੋਜੀ ਦੇ ਅੰਦਰ ਦਿਸ਼ਾਵਾਂ ਦਾ ਇੱਕ ਸਥਾਨ ਹੈ, ਗ੍ਰਹਿ ਦੀ ਕੋਈ ਵਸਤੂ ਹੈ। ਅਕਸਰ ਕੀ ਹੁੰਦਾ ਹੈ, ਬਹੁਤ ਸਾਰੇ ਐਸਟ੍ਰੋਲੋਜਰ ਇਹਨੂੰ ਬੀਇੰਗ ਅ ਚਮਤਕਾਰ ਯੂਜ਼ ਕਰ ਲੈਂਦੇ ਹੈ। ਹੁੰਦਾ ਕੀ ਹੈ, ਮੋਸਟ ਆਫ the time ਸਿਰਫ ਤੁਹਾਨੂੰ ਕੁੰਡਲੀ ਦੇਖ ਕੇ ਪਤਾ ਲੱਗ ਜਾਂਦਾ ਹੈ ਇਨਸਾਨ ਦੇ ਘਰ ਦੇ ਵਿੱਚ ਕਿਹੜੀ ਚੀਜ਼ ਕਿੱਥੇ ਪਈ ਹੈ, ਕਿਹੜੀ ਚੀਜ਼ ਖਰਾਬ ਹੈ, ਕਿਹੜੀ ਸਹੀ ਹੈ, ਕਿਹੜੀ ਚੀਜ਼ ਉਹਦੇ ਹਾਊਸ ਵਿੱਚ ਮਿਸਿੰਗ ਹੈ। ਅੱਜ ਕੱਲ੍ਹ ਇਸ ਚੀਜ਼ ਨੂੰ ਫੈਂਸੀ ਕਰਨ ਲਈ ਇਹਨੂੰ astro vastu ਜਾਂ ਵਾਸਤੂ ਐਸਟਰੋ ਇਸ ਤਰੀਕੇ ਨਾਲ ਕਿਹਾ ਜਾਂਦਾ ਹੈ। ਕੁੰਡਲੀ ਨੂੰ ਦੇਖ ਕੇ ਕਿਸੇ ਦੇ ਵੀ ਘਰ ਦੇ ਨਕਸ਼ੇ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ, 100% ਤਾਂ ਨਹੀਂ। ਜੇ ਇਸ ਚੀਜ਼ ਨੂੰ ਮਾਰਕੀਟਿੰਗ ਕਰਨੀ ਹੋਏ ਤਾਂ ਤੁਸੀਂ ਕਿਸੇ ਦਾ ਵੀ ਜੇ ਨੀਚ ਦਾ ਸੂਰਜ ਹੈ, ਖਾਸ ਤੌਰ ਤੇ ਲਗਨ 'ਚ ਨੀਚ ਦਾ ਸੂਰਜ ਹੈ, ਤਾਂ ਇਦਾਂ ਦੇ ਇਨਸਾਨ ਦੇ ਘਰ ਵਿੱਚ ਪੂਜਾ ਦਾ ਕੋਈ ਸਥਾਨ ਨਹੀਂ ਹੁੰਦਾ ਜਾਂ ਮੰਦਿਰ ਨਹੀਂ ਹੁੰਦਾ। ਤਾਂ ਜੇ ਤੁਸੀਂ ਕਿਸੇ ਨੂੰ ਇਹ ਕੁੰਡਲੀ ਦੇਖ ਕੇ ਕਹਿ ਦਿਓ ਵੀ ਮੈਨੂੰ ਤਾਂ ਅੱਖਾਂ ਬੰਦ ਕਰਕੇ ਨਜ਼ਰ ਆ ਰਿਹਾ ਤੇਰੇ ਘਰ 'ਚ ਮੰਦਿਰ ਨਹੀਂ ਹੈ ਜਾਂ ਪੂਜਾ ਦਾ ਸਥਾਨ ਪੀੜਿਤ ਹੈ ਜਾਂ ਪੂਜਾ ਦਾ ਸਥਾਨ ਸਾਫ਼ ਸੁਥਰਾ ਨਹੀਂ ਹੈ, ਤਾਂ ਉਹ ਮਿਰੈਕਲ ਹੋ ਜਾਏਗਾ। ਇੱਥੇ ਜੇ ਤੁਸੀਂ ਇਨਸਾਨ ਨੂੰ ਇਹ ਗੱਲ ਸਮਝਾਓ ਕਿ ਤੁਹਾਡਾ ਸੂਰਜ ਇਸ ਭਾਵ 'ਚ ਪੀੜਿਤ ਹੈ, ਇਸ ਕਰਕੇ ਤੁਹਾਡੇ ਘਰ 'ਚ ਪੂਜਾ ਦੇ ਸਥਾਨ ਦੀ ਕਮੀ ਹੈ, ਜਾਂ ਫਿਰ ਤੁਹਾਡੇ ਘਰ ਦੇ ਰੋਸ਼ਨਦਾਨ ਬੰਦ ਹੈ, ਸੂਰਜ ਦੀ ਪੂਰੀ ਰੋਸ਼ਨੀ ਨਹੀਂ ਆਉਂਦੀ। ਹੁਣ ਕਰਨ ਦੇ ਨਾਲ ਕੀ ਹੈ ਕਿ ਉਹ ਬੰਦਾ ਆਪਣੇ ਘਰ 'ਚ ਪੂਜਾ ਦਾ ਸਥਾਨ ਬਣਾ ਲੇਗਾ, ਰੋਸ਼ਨੀ ਵਾਲਾ ਘਰ ਲੈ ਲੇਗਾ। ਇਹ ਬੜੀ ਬੇਸਿਕ ਜਿਹੀ ਗੱਲਾਂ ਨੇ, ਇਹਦੇ ਨਾਲ ਲਾਈਫ 'ਚ ਕੁਝ ਪੋਜ਼ਿਟਿਵਿਟੀ ਆਏਗੀ। ਕੁੰਡਲੀ ਇਨਸਾਨ ਦੇ ਜਨਮ ਨਾਲ ਬਦਲਦੀ ਹੈ, ਘਰ ਇਨਸਾਨ ਕਈ ਵਾਰੀ 100 ਵਾਰੀ ਬਦਲਦਾ ਹੈ, ਕਈ ਵਾਰੀ ਇੰਡੀਆ 'ਚ, ਕਈ ਵਾਰੀ ਅਬਰੋਡ 'ਚ, ਫਿਰ ਦੇਸ਼ਾਂ 'ਚੋਂ ਵੀ ਦੇਸ਼ ਬਦਲਦਾ ਹੈ, ਫਿਰ ਦੇਸ਼ਾਂ 'ਚੋਂ ਵੀ ਸ਼ਹਿਰ ਬਦਲਦਾ ਹੈ। ਕਿਆ ਉਹਦੀ ਕਿਸਮਤ ਉਨੀ ਵਾਰ ਚੇਂਜ ਹੁੰਦੀ ਰਹਿੰਦੀ ਹੈ? ਕਈ ਵਾਰ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ। ਜਦੋਂ ਵੀ ਕੁੰਡਲੀ ਦੇ ਵਿੱਚ ਸਥਾਨ ਪਰਿਵਰਤਨ ਦੇ ਯੋਗ ਬਣਦੇ ਨੇ, ਉਦੋਂ ਇਨਸਾਨ ਸਥਾਨ ਬਦਲ ਲੈਂਦਾ ਹੈ। ਉਹ ਹਮੇਸ਼ਾ ਹੀ ਫਰੂਟਫੁਲ ਹੋਏ ਉਹ ਜ਼ਰੂਰੀ ਨਹੀਂ ਹੈ, ਇਹ ਚੀਜ਼ ਉਹਦੀ ਕੁੰਡਲੀ ਦੱਸਦੀ ਹੈ।
ਅੱਜ ਅਸੀਂ ਵਾਸਤੂ ਦੇ ਉਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਕਿ ਕਿਹੜਾ ਗ੍ਰਹਿ ਜਦੋਂ ਪੀੜਿਤ ਹੁੰਦਾ ਹੈ ਤਾਂ ਘਰ ਵਿੱਚ ਕੀ ਚੀਜ਼ਾਂ ਲਾਸ ਜਾਂ ਮਿਸਿੰਗ ਹੋ ਜਾਂਦੀ ਹੈ, ਕਿਹੜਾ ਗ੍ਰਹਿ ਜਦੋਂ ਪੀੜਿਤ ਹੁੰਦਾ ਹੈ ਤਾਂ ਘਰ ਦਾ ਕਿਹੜਾ ਕੋਨਾ ਖਰਾਬ ਹੋ ਜਾਂਦਾ ਹੈ, ਕਿਹੜੀਆਂ ਚੀਜ਼ਾਂ ਲੈਪਸ ਹੋ ਜਾਂਦੀਆਂ, ਇਹਦੇ ਬਾਰੇ ਡਿਟੇਲ 'ਚ ਅੱਜ ਆਪਾਂ ਗੱਲ ਕਰਦੇ ਹਾਂ। ਬਟ ਇਸ ਕੰਟੈਂਟ ਨੂੰ ਜੇ ਤੁਸੀਂ ਇੰਸਟਾਗ੍ਰਾਮ ਤੇ ਸੁਣਦੇ ਹੋ ਤਾਂ ਕਾਈਂਡਲੀ ਪੂਰਾ ਸੁਣਨ ਲਈ YouTube ਦੇ ਉੱਤੇ ਸਬਸਕ੍ਰਾਈਬ ਕਰੋ, ਪੂਰੀ ਗੱਲ ਉੱਥੇ ਹੀ ਮਿਲਣੀ ਹੈ। ਕੁੰਡਲੀ ਦਾ ਜਿਹੜਾ ਫਰਸਟ ਹਾਊਸ ਹੈ ਉਹ ਪੂਰਬ ਦਿਸ਼ਾ ਨੂੰ ਇੰਡੀਕੇਟ ਕਰਦਾ ਹੈ, ਜਿਹੜਾ ਫੋਰਥ ਹਾਊਸ ਹੈ ਉਹ ਉੱਤਰ ਦਿਸ਼ਾ ਨੂੰ ਕਰਦਾ ਹੈ, ਜਿਹੜਾ ਸੈਵਨਥ ਹਾਊਸ ਹੈ ਉਹ ਪੱਛਮ ਦਿਸ਼ਾ ਨੂੰ ਕਰਦਾ ਹੈ ਤੇ ਜਿਹੜਾ ਦਸਮ ਭਾਵ ਹੈ ਉਹ ਦਕਸ਼ਿਣ ਦਿਸ਼ਾ ਨੂੰ ਕਰਦਾ ਹੈ। ਇਸੇ ਤਰੀਕੇ ਨਾਲ ਡਿਗਰੀਆਂ ਦੇ ਹਿਸਾਬ ਨਾਲ ਇਹਨੂੰ 10 ਭਾਗਾਂ 'ਚ ਹੋਰ ਜ਼ਿਆਦਾ ਜਾਂ 12 ਭਾਗਾਂ 'ਚ ਹੋਰ ਜ਼ਿਆਦਾ ਜਾਂ 32 ਭਾਗਾਂ 'ਚ ਬਾਂਟਿਆ ਜਾ ਸਕਦਾ ਹੈ। ਉਹ ਇਸ ਤਰੀਕੇ ਨਾਲ ਹੁੰਦਾ ਹੈ ਫਿਰ ਕਿ 12ਵਾਂ ਘਰ ਜਦੋਂ ਵੀ ਪੂਰਬ ਤੋਂ ਪੱਛਮ ਵੱਲ ਨੂੰ ਜਾਂਦੇ ਆ ਤਾਂ ਫਿਰ 12ਵਾਂ ਘਰ, ਪੂਰਬ ਤੋਂ ਉੱਤਰ ਵੱਲ ਨੂੰ ਜਾਂਦੇ ਆ ਤਾਂ 12ਵਾਂ ਘਰ, 11ਵਾਂ ਘਰ, ਉਹਦੀ ਡਿਗਰੀਆਂ ਵੰਡੀਆਂ ਜਾ ਸਕਦੀਆਂ। ਜਿਹੜੇ ਵੀ ਇਨਸਾਨ ਦਾ ਪੂਰਬ ਖਰਾਬ ਹੁੰਦਾ ਹੈ ਤੇ ਮੇਨਲੀ ਐਸਟ੍ਰੋਲੋਜਰ ਕਹਿ ਦਿੰਦੇ ਆ ਕਿ ਉਸ ਸਾਈਡ ਦਾ ਮੁੱਖ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਜਾਂ ਵਾਸਤੂ ਵਾਲੇ ਲੋਕ, ਉਹਨੂੰ ਤੁਸੀਂ ਨਾ ਇੱਕ ਘਰ ਨੂੰ ਠੀਕ ਕਰ ਲਓਗੇ। ਕਈ ਵਾਰੀ ਪੂਰੇ ਪਰਿਵਾਰ ਨਾਲ ਬਹੁਤ ਜ਼ਿਆਦਾ ਮਿਸ ਹੈਪਨਿੰਗ ਹੋ ਰਹੀ ਹੈ, ਫੈਮਿਲੀ ਇੱਥੇ ਹੈ, ਬੇਟਾ ਬਾਹਰ ਹੈ, ਫੈਮਿਲੀ ਬਾਹਰ ਗਈ ਹੋਈ ਹੈ, ਘਰ ਦਾ ਕੋਈ ਜਣਾ ਇੱਥੇ ਰਹਿ ਗਿਆ, ਤਾਂ ਕਿਹਦੇ ਘਰ ਦਾ ਉਪਾਅ ਕਰਾਉਂਗੇ ਜਦੋਂ ਪੂਰਾ ਪੂਰਾ ਘਰ, ਜਿਹਦੇ ਘਰ ਦੇ ਉੱਤੇ ਪਿੱਤਰ ਦੋਸ਼ ਦੀ ਸਮੱਸਿਆ ਹੁੰਦੀ ਹੈ ਉਹਦਾ ਗੁਰੂ ਤੇ ਸੂਰਜ ਦੋਨੋਂ ਖਰਾਬ ਹੁੰਦੇ ਆ, ਫਿਰ ਕਿਹਦਾ ਘਰ ਚੇਂਜ ਕਰਾ ਸਕਦੇ ਆ ਜਦੋਂ ਪੂਰਾ ਟੱਬਰ ਹੀ ਪਰੇਸ਼ਾਨ ਹੁੰਦਾ ਹੈ? ਸੋ that ਕਰਾਓ ਪੋਜ਼ਿਟਿਵਿਟੀ ਲਈ ਤੁਸੀਂ ਕਿਸੇ ਨਾ ਕਿਸੇ ਕਾਰਨਰ ਦੇ ਉੱਤੇ ਕੁਝ ਰਖਾ ਦਿਓ, ਡਾਇਰੈਕਸ਼ਨ ਚੇਂਜ ਕਰਾ ਦਿਓ, ਬਟ ਉਹਦੇ ਨਾਲ ਕਦੇ ਵੀ ਇਹ ਦਾਅਵਾ ਨਹੀਂ ਕੀਤਾ ਜਾ ਸਕਦਾ ਕਿ ਪ੍ਰਾਰਬਧ ਕਰਮ ਕੱਟ ਜਾਣਗੇ। ਸਿਰਫ ਕਰਮ ਜਿਹੜੇ ਕੱਟ ਸਕਦੇ ਆ ਉਹ ਕਰਮਾਂ ਨਾਲ ਹੀ ਕੱਟਦੇ ਆ, ਇਨਸਾਨ ਨੂੰ ਆਪਣੇ ਆਪ ਨਾਲ ਕੁਛ ਨਾ ਕੁਛ ਐਫਰਟਸ ਕਰਨੇ ਪੈਣਗੇ। ਸੂਰਜ ਪੂਰਬ ਦਿਸ਼ਾ ਦਾ ਵੀ ਹੈ, ਅਗਨੀ ਦਾ ਵੀ ਹੈ ਤੇ ਨੇਤਰਤਵ ਤੇ ਸਨਮਾਨ ਦਾ ਵੀ ਹੈ। ਹਮੇਸ਼ਾ ਸੂਰਜ ਨੀਚ ਦਾ ਹੋਵੇ ਤਾਂ ਜ਼ਰੂਰੀ ਨਹੀਂ ਹੈ ਬੰਦੇ ਨੂੰ ਸਨਮਾਨ ਨਹੀਂ ਮਿਲੇਗਾ। ਉਸ ਕੰਡੀਸ਼ਨ 'ਚ ਉਹਦਾ ਲਗਨੇਸ਼ ਉੱਚ ਦਾ ਹੁੰਦਾ ਹੈ, ਦਸਮ ਭਾਵ ਦਾ ਸਵਾਮੀ ਉੱਚ ਦਾ ਹੁੰਦਾ ਹੈ, ਤਾਂ ਇਨਸਾਨ ਨੂੰ ਸਨਮਾਨ ਬਹੁਤ ਜ਼ਿਆਦਾ ਮਿਲਦਾ ਹੈ। ਬਟ ਜਦੋਂ ਪੂਰਬ ਦਿਸ਼ਾ ਕਿਸੇ ਵੀ ਇਨਸਾਨ ਦਾ ਸੂਰਜ ਬਹੁਤ ਜ਼ਿਆਦਾ ਖਰਾਬ ਹੋਏਗਾ ਤਾਂ ਫੋਰ ਸ਼ੋਰ ਉਹਦੀ ਘਰ ਦੀ ਜਿਹੜੀ ਨਾਰਥ ਡਾਇਰੈਕਸ਼ਨ ਹੋਏਗੀ ਉਹ ਡਿਸਟਰਬ ਹੋਏਗੀ। ਜਦੋਂ ਚੰਦਰ ਖਰਾਬ ਹੋਏਗਾ ਤਾਂ ਉੱਤਰ ਪੱਛਮ ਦੀ ਦਿਸ਼ਾ ਡਿਸਟਰਬ ਹੋਣੀ ਚਾਹੀਦੀ ਹੈ, ਪਾਣੀ ਦੀ ਸੀਪੇਜ ਹੋਣੀ ਚਾਹੀਦੀ ਹੈ ਘਰ ਵਿੱਚ। ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਆਪਣੇ ਆਪ ਨਾਲ ਚੈੱਕ ਕਰਨਾ ਚਾਹੁੰਦੇ ਹੋ ਤਾਂ ਘਰ ਦੇ ਵਿੱਚ ਇੱਕ ਬ੍ਰਹਮ ਸਥਾਨ ਹੁੰਦਾ ਹੈ। ਬ੍ਰਹਮ ਸਥਾਨ ਦਾ ਮਤਲਬ ਹੈ ਘਰ ਦਾ ਸਭ ਤੋਂ ਵਿੱਚ ਦਾ ਕਾਰਨਰ, ਘਰ ਦਾ ਸਭ ਤੋਂ ਵਿੱਚ ਦਾ ਸਥਾਨ। ਜੇ ਕਿਸੇ ਇਨਸਾਨ ਦਾ ਚੌਥਾ ਤੇ 10ਵਾਂ ਘਰ ਖਰਾਬ ਹੈ, ਲਾਈਕ ਉਸ ਇਨਸਾਨ ਦੀ ਉੱਤਰ ਤੇ ਪੱਛਮ ਦਿਸ਼ਾ ਜੇ ਖਰਾਬ ਹੈ, ਤਾਂ ਉਹਦਾ ਘਰ ਦਾ ਵਿੱਚ ਦਾ ਸਥਾਨ ਜਿਹੜਾ ਹੋਏਗਾ ਖਲਾਰੇ ਨਾਲ ਭਰਿਆ ਹੋਏਗਾ, ਸਾਫ਼ ਸੁਥਰਾ ਨਹੀਂ ਹੋਏਗਾ, ਹਾਈਜੀਨਿਕ ਨਹੀਂ ਹੋਏਗਾ, ਜਿਹਨੂੰ ਆਪਾਂ ਕਈ ਵਾਰੀ ਡਰਾਇੰਗ ਰੂਮ ਦੇ ਸੈਂਟਰ ਬੈਠ ਜਾਂਦਾ ਹੈ ਤਾਂ ਉਹ ਖਰਾਬ ਹੋਏਗਾ। ਉਹ ਜੇ ਖਰਾਬ ਹੋਏਗਾ ਤਾਂ ਸਮਝੋ ਸੁੱਖ ਸਾਧਨ ਦੀ ਵੀ ਕਮੀ ਰਹੇਗੀ, ਕਾਰੋਬਾਰ ਦੀ ਵੀ ਕਮੀ ਰਹੇਗੀ। ਇਹ ਇੰਡੀਕੇਸ਼ਨ ਹੈ, ਇਹਨੂੰ ਦੇਖ ਕੇ ਪਤਾ ਲਗਾਇਆ ਜਾ ਸਕਦਾ ਹੈ। ਜੇ ਕਈ ਵਾਰੀ ਕਿਸੇ ਦੇ ਘਰ 'ਚ ਜਾਂਦੇ ਆ ਤਾਂ ਐਨਰਜੀ ਉੱਦਾਂ ਮਹਿਸੂਸ ਹੋ ਜਾਂਦੀ ਹੈ, ਚਾਹੇ ਕਿੰਨੀ ਮਰਜ਼ੀ ਸਾਫ਼ ਸਫਾਈ ਬੰਦੇ ਨੇ 4 ਮਿੰਟ ਪਹਿਲਾਂ ਹੀ ਕੀਤੀ ਹੋਵੇ, 10 ਮਿੰਟ ਪਹਿਲਾਂ ਹੀ ਕੀਤੀ ਹੋਵੇ, ਬਟ ਘਰ ਜਾ ਕੇ ਉਸ ਦੀ ਐਨਰਜੀ ਨੂੰ ਤੁਸੀਂ ਜੇ ਤੁਸੀਂ ਥੋੜਾ ਬਹੁਤਾ ਵੀ ਇਸ ਚੀਜ਼ ਦੀ ਸਮਝ ਰੱਖਦੇ ਹੋ ਤਾਂ ਸਮਝ ਪਾਉਂਦੇ ਹੋ ਇੱਥੇ ਇਹਦਾ ਜੇ ਇਹ ਸੈਂਟਰ ਖਰਾਬ ਹੈ ਤਾਂ ਇਹਦੀ ਕੁੰਡਲੀ 'ਚ ਇਹ ਕਮੀ ਹੋਏਗੀ। ਕੁੰਡਲੀ ਨੂੰ ਦੇਖ ਕੇ ਘਰ ਦੀ ਸਥਿਤੀ ਨੂੰ ਤੇ ਘਰ ਦੀ ਸਥਿਤੀ ਨੂੰ ਦੇਖ ਕੇ ਕੁੰਡਲੀ ਦਾ ਪਤਾ ਲਗਾਇਆ ਜਾ ਸਕਦਾ ਹੈ ਘਰ ਦੇ ਮੋਰਲੀ ਦੀ ਕੁੰਡਲੀ ਦੇ ਹਿਸਾਬ ਨਾਲ।
ਕਈ ਵਾਰੀ ਬੱਚਿਆਂ ਦੀ ਕੁੰਡਲੀ 'ਚ ਜੇ ਤੁਸੀਂ ਦੇਖੋਗੇ ਤਾਂ ਉਹਦੇ ਨਾਲ ਪੂਰੇ ਘਰ ਦੀ ਐਨਰਜੀਜ਼ ਨਹੀਂ, ਇਕੱਲੇ ਉਹਨਾਂ ਦੇ ਬੈੱਡਰੂਮ ਦੀ ਐਨਰਜੀ, ਉਹਨਾਂ ਦੇ ਵਰਕ ਸਟੇਸ਼ਨ ਦੀ ਐਨਰਜੀਜ਼ ਨੂੰ ਤੁਸੀਂ ਫੀਲ ਕਰ ਸਕਦੇ ਹੋ। ਇਹਦੀ ਐਕੂਰੇਸੀ ਹੁਣ ਤੁਸੀਂ ਸੋਚੋ ਕਿ ਕਿਆ ਉਹ ਚੀਜ਼ਾਂ ਠੀਕ ਕਰਨ ਨਾਲ ਕੁੰਡਲੀ ਠੀਕ ਹੋ ਜਾਏਗੀ? ਨਹੀਂ। ਸਮਹਾਉ ਲੋਕਾਂ ਨੂੰ ਵਾਸਤੂ ਨਾਲ ਫਾਇਦਾ ਵੀ ਮਿਲਦਾ ਹੈ, ਬਟ ਉਹ ਕਿੰਨੀ ਕੁ ਦੇਰ ਲਈ ਮਿਲਦਾ ਹੈ? ਜਦੋਂ ਵੀ ਇਨਸਾਨ ਦਾ ਗੋਚਰ ਚੰਗਾ ਆਉਂਦਾ ਹੈ, ਉਸ ਹਾਊਸ ਦੇ ਵਿੱਚ ਅੱਛੇ ਇਫੈਕਟ ਆਉਂਦੇ ਆ, ਤਾਂ ਇਨਸਾਨ ਨੂੰ ਅੱਛੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਆ, ਬਟ ਉਹ ਕਦੇ ਵੀ ਪਰਮਾਨੈਂਟ ਨਹੀਂ ਹੁੰਦੇ। ਜਿਹੜਾ ਵੀ ਰਿਜ਼ਲਟ ਗੋਚਰ 'ਚ ਅੱਛਾ ਮਿਲਦਾ ਜਾਂ ਕੁਝ ਉਪਾਅ ਕਰਾਉਣ ਨਾਲ ਕਈ ਵਾਰੀ ਇਹ ਮਹਿਸੂਸ ਹੁੰਦਾ ਹੈ ਕਿ ਕੁਝ ਹੋ ਗਿਆ, ਤਾਂ ਉਹ ਸਿਰਫ ਉਹ ਟੈਂਪਰੇਰੀ ਰਿਲੀਫ ਹੁੰਦਾ ਹੈ। ਮੰਗਲ ਦੇ ਨਾਲ ਦਕਸ਼ਿਣ ਦਿਸ਼ਾ ਤੇ ਅਗਨੀ, ਅਗੇਨ ਇਨਸਾਨ ਦਾ ਸਾਹਸ, ਉਹਦੀ ਐਨਰਜੀ ਤੇ ਊਰਜਾ, ਜਦੋਂ ਵੀ ਮੰਗਲ ਖਰਾਬ ਹੋਏਗਾ ਤਾਂ ਫਿਰ ਤੁਸੀਂ ਇਹ ਵਾਲੀ ਡਾਇਰੈਕਸ਼ਨ ਦੇਖੋਗੇ ਖਰਾਬ ਹੈ। ਜਦ ਹਾਂ ਇਹਨੂੰ ਤੁਸੀਂ ਇਨਸਾਨ ਦੀ ਐਨਰਜੀਜ਼ ਤੇ ਪੋਜ਼ਿਟਿਵਿਟੀ ਲਈ ਉਹ ਕਾਰਨਰ ਸਾਫ਼ ਕਰ ਸਕਦੇ ਹੋ, ਉਹ ਵਸਤੂਆਂ ਸਾਫ਼ ਕਰ ਸਕਦੇ ਹੋ। ਬੁੱਧ ਦੇ ਨਾਲ ਉੱਤਰ, ਤੇ ਜਦੋਂ ਬੁੱਧ ਖਰਾਬ ਹੋਏਗਾ ਵਪਾਰ ਆਪਣੇ ਆਪ ਸਲੋ ਡਾਊਨ ਹੋ ਜਾਂਦਾ ਹੈ। ਗੁਰੂ ਦੇ ਨਾਲ ਉੱਤਰ ਪੂਰਬ, ਸ਼ੁੱਕਰ ਦੇ ਨਾਲ ਦਕਸ਼ਿਣ ਪੂਰਬ, ਸ਼ਨੀ ਦੇ ਨਾਲ ਪੱਛਮ, ਰਾਹੂ ਦੇ ਨਾਲ ਦਕਸ਼ਿਣ ਪੱਛਮ ਤੇ ਕੇਤੂ ਦੇ ਨਾਲ ਈਸ਼ਾਨ ਕੋਣ। ਇਹ ਅਲੱਗ-ਅਲੱਗ ਚੀਜ਼ਾਂ ਨੂੰ ਇੰਡੀਕੇਟ ਕਰ ਸਕਦੇ ਹਾਂ। ਇਹਨੂੰ ਦੇਖਣ ਲਈ ਆਪ ਦੇ ਬ੍ਰਹਮ ਸਥਾਨ, ਘਰ ਦੇ ਸੈਂਟਰ ਪਾਰਟ ਬ੍ਰਹਮ ਸਥਾਨ ਦੇ ਉੱਤੇ ਖੜੇ ਹੋ ਕੇ ਫੋਨ ਦੀ ਕੰਪਾਸ ਨੂੰ ਖੋਲ ਕੇ ਇਸ ਏਰੀਆ ਨੂੰ ਤੁਸੀਂ ਡਾਇਗਨੋਸ ਕਰੋਗੇ ਤਾਂ ਤੁਹਾਨੂੰ ਆਪਦੀ ਕੁੰਡਲੀ ਦੇ ਹਿਸਾਬ ਨਾਲ ਵੀ ਪਤਾ ਚੱਲ ਜਾਏਗਾ। ਇੰਨੀ ਬਾਰੀਕੀ 'ਚ ਨਹੀਂ ਵੀ ਜਾ ਸਕਦੇ ਤਾਂ ਉਹਦੇ ਲਈ ਬਹੁਤ ਸੌਖਾ ਜਿਹਾ ਇੱਕ ਹੋਰ ਤਰੀਕਾ ਹੈ। ਜੇ ਕੁੰਡਲੀ 'ਚ ਸ਼ਨੀ ਪੀੜਿਤ ਹੈ ਤਾਂ ਘਰ ਦੇ ਪੱਛਮ ਵਾਲੇ ਭਾਗ ਦੇ ਉੱਤੇ ਲੋਹੇ ਦਾ ਕਬਾੜ ਪਿਆ ਹੁੰਦਾ ਹੈ। ਕਈ ਵਾਰੀ ਮੇਰੇ ਕੋਲ ਲੋਕ ਕੰਸਲਟੈਂਸੀ ਲਈ ਆਉਂਦੇ ਆ। ਮੂਡ ਦੀ ਗੱਲ ਹੁੰਦੀ ਹੈ, ਹਮੇਸ਼ਾ ਇਨਸਾਨ ਇੱਕ ਮੂਡ 'ਚ ਜਾਂ ਇੱਕ ਤਰ੍ਹਾਂ ਦੇ ਔਰੇ 'ਚ ਨਹੀਂ ਹੁੰਦਾ। ਮੈਂ ਕਿਸੇ ਨਾਲ ਕਦੇ ਮਜ਼ਾਕ ਕਰਦਾ ਹੋਇਆ ਕਹਿ ਦਿੰਦਾ ਵੀ ਮੈਨੂੰ ਤਾਂ ਨਜ਼ਰ ਆ ਰਿਹਾ ਜੀ ਤੁਹਾਡੇ ਘਰ ਦੇ ਵਿੱਚ ਫਲਾਣੀ ਜਗ੍ਹਾ ਲੋਹਾ ਪਿਆ ਹੈ। ਹਾਂਜੀ ਆਚਾਰਿਆ ਜੀ ਇੱਦਾਂ ਹੀ ਹੈ, ਇਹ ਕਿਵੇਂ ਹੋਇਆ? ਤਾਂ ਇਹ ਕੋਈ ਕਦੇ ਵੀ ਕੋਈ ਚਮਤਕਾਰ ਨਹੀਂ ਹੁੰਦਾ। ਜੇ ਤੁਸੀਂ ਕੁੰਡਲੀ ਨੂੰ ਇਨ ਡੈਪਥ ਤੱਕ ਸਮਝਦੇ ਹੋ ਤਾਂ ਘਰ 'ਚ ਪਿਆ ਹੋਇਆ ਸਮਾਨ ਵੀ ਕੁੰਡਲੀ ਦੇ ਵਿੱਚ ਦੇਖ ਸਕਦੇ ਹੋ। ਜਦੋਂ ਵੀ ਸ਼ਨੀ ਖਰਾਬ ਹੋਏਗਾ ਤਾਂ ਘਰ ਦੇ ਪੱਛਮੀ ਭਾਗ ਵਿੱਚ ਲੋਹੇ ਦਾ ਢੇਰ ਜਾਂ ਕਬਾੜ ਜਾਂ ਫਿਰ ਤੁਹਾਡਾ ਜਿਹੜਾ ਵੀ ਵੇਸਟੇਜ ਸਮਾਨ ਹੋਏਗਾ ਭਾਰੀ ਲੋਹੇ ਦਾ ਉੱਥੇ ਪਿਆ ਹੋਏਗਾ। ਚੰਦਰ ਖਰਾਬ ਹੋਏਗਾ ਤਾਂ ਉੱਤਰ ਪੱਛਮ ਦਿਸ਼ਾ ਦੇ ਵਿੱਚ ਪਾਣੀ ਦੀ ਪ੍ਰੋਬਲਮ ਹੋਏਗੀ, ਸੀਪੇਜ ਹੋਏਗੀ, ਨਲਕਿਆਂ 'ਚੋਂ ਪਾਣੀ ਚੋਂਦਾ ਹੋਏਗਾ, ਸੀਪੇਜ ਦੀ ਸਮੱਸਿਆ ਸੀਲਨ ਦੀ ਆਮ ਹੋਏਗੀ। ਸੂਰਜ ਖਰਾਬ, ਸ਼ਤਰੂ ਰਾਸ਼ੀ, ਨੀਚ ਰਾਸ਼ੀ ਜਾਂ ਡਿਗਰੀ ਦਾ ਘੱਟ ਹੋਏਗਾ ਤਾਂ ਫਿਰ ਇਨਸਾਨ ਦੇ ਘਰ ਦੇ ਵਿੱਚ ਧਰਮ ਸਥਾਨ ਨਹੀਂ ਹੁੰਦਾ, ਪੂਜਾ ਦੇ ਲਈ ਕੋਈ ਵੱਖਰਾ ਕਮਰਾ ਨਹੀਂ ਹੁੰਦਾ, ਪੂਜਾ ਦੇ ਲਈ ਵੱਖਰਾ ਰਿਸਪੈਕਟ ਨਹੀਂ ਹੁੰਦੀ ਤੇ ਘਰ ਦੇ ਰੋਸ਼ਨਦਾਨ ਬਲੌਕ ਹੋ ਜਾਂਦੇ ਆ ਜਾਂ ਕੋਈ ਪੰਛੀ ਜਾਲਾ ਬਣਾ ਰਿਹਾ, ਕੁਝ ਹੋਰ ਕਰਦਾ, ਘਰ ਵਿੱਚ ਪੂਰੀ ਪ੍ਰੋਪਰ ਰੋਸ਼ਨੀ ਨਹੀਂ ਹੋਏਗੀ। ਗੁਰੂ ਖਰਾਬ ਹੈ ਤਾਂ ਬੁੱਕਸ ਸਕੈਟਰਡ ਹੋਣਗੀਆਂ, ਸਹੀ ਤਰੀਕੇ ਨਾਲ ਨਹੀਂ ਲੱਗੀ ਹੋਏਗੀ, ਸਟੱਡੀ ਟੇਬਲ ਪ੍ਰੋਪਰ ਨਹੀਂ ਹੋਏਗਾ, ਪੜ੍ਹਾਈ ਖਰਾਬ ਹੋ ਰਹੀ ਹੋਏਗੀ, ਸਟੱਡੀ ਕਾਰਨਰ ਨਹੀਂ ਹੋਏਗਾ, ਬੁੱਕ ਸ਼ੈਲਫ ਵਧੀਆ ਨਹੀਂ ਹੋਏਗੀ। ਰਾਹੂ ਖਰਾਬ ਹੈ ਤਾਂ ਟਾਇਲਟ ਬਹੁਤ ਫੋਰ ਸ਼ੋਰ ਟਾਇਲਟ ਹਮੇਸ਼ਾ ਗਿੱਲਾ ਰਹਿੰਦਾ ਹੋਏਗਾ, ਬਾਥਰੂਮ ਗਿੱਲਾ ਰਹਿੰਦਾ ਹੋਏਗਾ, ਸਾਫ਼ ਸਫਾਈ ਘੱਟ ਹੁੰਦੀ ਹੋਏਗੀ। ਘਰ ਦੇ ਸਾਹਮਣੇ ਜੇ ਗਰਾਊਂਡ ਫਲੋਰ ਤੇ ਰਹਿੰਦੇ ਹੋ ਤਾਂ ਖੱਡਾ ਪਿਆ ਰਹੇਗਾ, ਪਾਣੀ ਹਮੇਸ਼ਾ ਭਰਿਆ ਰਹੇਗਾ ਉਹਦੇ 'ਚ। ਸ਼ੁੱਕਰ ਖਰਾਬ ਹੈ, ਬੈੱਡ ਸ਼ੀਟ ਜਲਦੀ ਫਟ ਜਾਇਆ ਕਰੇਗੀ, ਕੱਪੜੇ ਹਮੇਸ਼ਾ ਅਸਤ ਵਿਅਸਤ ਰਹਿਣਗੇ, ਅਲਮਾਰੀ ਕਦੇ ਵੀ ਸੈਟਲਡ ਨਹੀਂ ਹੋਏਗੀ, ਕੱਪੜੇ ਰਿੰਕਲ ਫ੍ਰੀ ਨਹੀਂ ਰਹਿਣਗੇ ਕਦੇ ਵੀ।
ਇੱਕ ਅਜੀਬ ਜਿਹੀ ਸਮੈਲ ਆਏਗੀ, ਜਿਹਨੂੰ ਤੁਸੀਂ ਰਾਹੂ ਤੇ ਸ਼ੁੱਕਰ ਦੋਨੋਂ ਖਰਾਬ ਹੋਣ ਨਾਲ ਹਮੇਸ਼ਾ ਕਈ ਵਾਰ ਆਪਣੀ ਬਾਡੀ ਚੋਂ ਆਪਣੇ ਆਪ ਜਾਂ ਘਰ ਚੋਂ ਇੱਕ ਸਮੈਲ ਆਉਂਦੀ ਰਹਿੰਦੀ ਹੈ। ਇਹ ਸਾਰੇ ਸਿੰਪਟਮਸ ਨੇ ਜਿਹਨੂੰ ਬੜੇ ਆਰਾਮ ਨਾਲ ਦੇਖਿਆ ਜਾ ਸਕਦਾ ਹੈ। ਜੇ ਤੁਸੀਂ ਇਹਨੂੰ ਹੋਰ ਡੈਪਥ ਤੱਕ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਉੱਤੇ ਹੋਰ ਡਿਟੇਲ ਕੰਟੈਂਟ ਬਣਾ ਰਿਹਾ, ਜਿਹੜਾ ਕਿ YouTube ਦੇ ਉੱਤੇ ਅਵੇਲੇਬਲ ਹੋਏਗਾ। ਉਹ ਆਪਾਂ ਇਦਾਂ ਗੱਲ ਕਰਾਂਗੇ ਕਿ ਸਾਡੇ ਕੁੰਡਲੀ ਦੇ ਕਿਹੜੇ ਭਾਵ ਵਿੱਚ ਕਿਹੜਾ ਗ੍ਰਹਿ ਬੈਠਾ ਹੋਏਗਾ ਤਾਂ ਕਿੱਥੇ ਕਿਹੜਾ ਸਮਾਨ ਪਿਆ ਹੋਏਗਾ। ਉਹਦੀ ਐਕੂਰੇਸੀ ਮੋਰ ਦੈਨ 90% ਹੈ। ਜੇ ਘਰ ਦਾ ਮੁਖੀ ਉਹਦੀ ਕੁੰਡਲੀ ਹੋਏਗੀ ਤੇ ਉਹ ਐਕਟਿਵ ਹੈ, ਉਹਦੇ ਕਹੇ ਹਿਸਾਬ ਨਾਲ ਘਰ ਚੱਲ ਰਿਹਾ, ਤਾਂ ਉਹਦੀ ਐਕੂਰੇਸੀ ਮੋਰ ਦੈਨ 99% ਚੱਲ ਜਾਏਗੀ।